Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੀਸਰੇ ਦਿਨ ਆਖਰੀ ਪੇਸ਼ੀ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਨ ਦਾ ਹੁਕਮ ਜਾਰੀ ਕਰ ਦਿੱਤਾ ਹੈ ਸੂਬਾ ਸਰਹੰਦ ਨੇ। ਔਰ ਮਾਤਾ ਜੀ ਆਉਂਦੇ ਜਾਂਦੇ ਸਿਪਾਹੀਆਂ ਵੱਲ ਧਿਆਨ ਰੱਖਦੇ ਨੇ ਕਿ ਕੋਈ ਆਵੇ, ਮੇਰੇ ਬੱਚਿਆਂ ਦੇ ਕੋਈ ਖਬਰਸਾਰ ਸੁਣਾਵੇ, ਤੇ ਆਉਂਦੇ ਜਾਂਦੇ ਸਿਪਾਹੀਆਂ ਨੂੰ ਉਹ ਪੁੱਛਦੇ ਨੇ ਤੇ ਸਿਪਾਹੀ ਉਹਨਾਂ ਨੂੰ ਦੱਸਦੇ ਨੇ ਕਿ ਮਾਈ ਮਾਤਾ, ਤੇਰੇ ਪੋਤਰੇ ਜਿਹੜੇ ਨੇ ਉਹ ਸ਼ਹੀਦ ਹੋ ਗਏ ਨੇ ਤੇ ਸੂਬਾ ਸਰਹੰਦ ਨੇ ਉਹਨਾਂ ਨੂੰ ਨੀਹਾਂ 'ਚ ਚਿਣਨ ਦਾ ਹੁਕਮ ਜਾਰੀ ਕਰ ਦਿੱਤਾ ਸੀ ਤੇ ਉਹ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਤਾਂ ਇਹ ਕਵੀ ਨੇ ਸਤਰਾਂ ਲਿਖੀਆਂ ਨੇ, ਬਹੁਤ ਸੁੰਦਰ ਕਵਿਤਾ ਹੈ ਜਿਸ ਨੂੰ ਸੁਣ ਕੇ ਹਰ ਇੱਕ ਅੱਖ ਰੋਈ ਹੈ। ਤੁਸੀਂ ਵੀ ਧਿਆਨ ਨਾਲ ਸੁਣੋ ਤੇ ਨਾਲ ਨਾਲ ਵਾਹਿਗੁਰੂ ਜੀ ਦੀਆਂ ਵਡਿਆਈਆਂ ਕਰੀਏ ਉਸ ਦੇ ਬੱਚਿਆਂ ਦੀਆਂ, ਜਿਨ੍ਹਾਂ ਨੇ ਸਾਡੇ ਵਾਸਤੇ ਆਪਣੀਆਂ ਨਿੱਕੀਆਂ ਨਿੱਕੀਆਂ ਜਿੰਦਾਂ ਵਾਰ ਦਿੱਤੀਆਂ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਆਓ ਜੀ ਸੁਣਦੇ ਹਾਂ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਜ਼ਿੰਦਗੀ ਦਾ ਹੁਣ ਇਤਬਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ, ਪੋਤਿਆਂ ਦਾ ਹੁਣ ਇੰਤਜ਼ਾਰ ਨਾ ਕਰੀਂ। ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ, ਛੱਡ ਗਏ ਸਰੀਰ ਨੀਹਾਂ 'ਚ ਸਮਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਪੋਤਿਆਂ ਦਾ ਜੋੜਾ ਨੀਹਾਂ 'ਚ ਖਲੋ ਗਿਆ, ਪੋਤਿਆਂ ਦਾ ਜੋੜਾ ਨੀਹਾਂ 'ਚ ਖਲੋ ਗਿਆ, ਵੱਡੇ ਨਾਲੋਂ ਛੋਟਾ ਪਹਿਲਾਂ ਓਹਲੇ ਹੋ ਗਿਆ। ਡਿੱਗੀ ਸੀ ਦੀਵਾਰ ਦੋਵੇਂ ਥੱਲੇ ਆ ਗਏ, ਡਿੱਗੀ ਸੀ ਦੀਵਾਰ ਦੋਵੇਂ ਥੱਲੇ ਆ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਵਾਰ ਵਾਰ ਡਿੱਗੀ ਸੀ ਦੀਵਾਰ ਜ਼ੋਰ ਦੀ, ਵਾਰ ਵਾਰ ਡਿੱਗੀ ਸੀ ਦੀਵਾਰ ਜ਼ੋਰ ਦੀ, ਜ਼ਾਲਮਾਂ ਦੇ ਅੱਗੇ ਜਿਵੇਂ ਹੱਥ ਜੋੜਦੀ, ਹੱਸਦੇ ਸੀ ਲਾਲ ਮੌਤ ਨੂੰ ਰਵਾ ਗਏ, ਹੱਸਦੇ ਸੀ ਲਾਲ ਮੌਤ ਨੂੰ ਰਵਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ।
ਦਮ ਘੁੱਟਿਆ ਸੀ ਤਾਂ ਬੇਹੋਸ਼ ਹੋ ਗਏ, ਦਮ ਘੁੱਟਿਆ ਸੀ ਤਾਂ ਬੇਹੋਸ਼ ਹੋ ਗਏ। ਗੂੰਜਦੇ ਜੈਕਾਰੇ ਸੀ ਖਾਮੋਸ਼ ਹੋ ਗਏ, ਗੂੰਜਦੇ ਜੈਕਾਰੇ ਸੀ ਖਾਮੋਸ਼ ਹੋ ਗਏ। ਧਰਤੀ ਤੇ ਸਿੱਖੀ ਦੀਆਂ ਗੂੰਜਾਂ ਪਾ ਗਏ, ਧਰਤੀ ਤੇ ਸਿੱਖੀ ਦੀਆਂ ਗੂੰਜਾਂ ਪਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ। ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ, ਨੀਹਾਂ ਵਿੱਚ ਆਖਰੀ ਫਤਿਹ ਬੁਲਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।